ਬਹੁਤ ਚੁਗਲੀਆਂ ਕਰ ਕਰਕੇ, ਕੋਈ ਚੁਗਲੀਆਂ ਦਾ ਮਾਸਟਰ ਹੈ। ਹੁਣ ਵੀ ਸਾਰੇ ਅਕਾਲੀ ਦਲ ਵਾਲੇ ਮੈਨੂੰ ਹੱਸ ਦਿੰਦੇ ਆ ਕਿ ਯਾਰ ਤੂੰ ਚਲੇ ਗਿਆ ਤੇ ਇਹਨੂੰ ਸਾਡੇ ਪੇਸ਼ ਪਾ ਗਿਆ ਚੁਗਲਖੋਰ ਨੂੰ। ਤੇ ਸਾਰਾ ਦਿਨ ਹੁਣ ਵੀ ਲੋਕਾਂ ਦੀਆਂ ਬਸ ਸਾਰਾ ਦਿਨ ਉਹਨਾਂ ਕੋਲ ਚੁਗਲੀਆਂ ਕਰੀ ਜਾਂਦਾ। ਤੇ ਸਰ ਸੁਖਬੀਰ ਸਿੰਘ ਬਾਦਲ ਨਹੀਂ ਸਮਝਦੇ ਕਿ ਇਹਨਾਂ ਚੁਗਲਖੋਰਾਂ ਕਰਕੇ ਅੱਜ ਉਹਨਾਂ ਦੇ ਇਹ ਹਾਲਾਤ ਆ। ਕਿੱਥੋਂ ਅਕਾਲੀ ਦਲ ਕਿੱਥੇ ਆ ਗਿਆ। ਮੈਨੂੰ ਗਾਲਾਂ ਕੱਢਣ ਨਾਲ, ਇਹ ਕਹਿਣ ਨਾਲ ਕਿ ਮੈਂ ਇਹਨੂੰ ਜੇਲ੍ਹ 'ਚ ਪਾ ਦੂੰਗਾ, ਮੈਂ ਇਹਨੂੰ ਪੁੱਠਾ ਟੰਗ ਦੂੰਗਾ, ਮੈਂ ਆਹ ਕਰ ਦੂੰਗਾ, ਮੈਂ ਉਹ ਕਰ ਦੂੰਗਾ, ਇਹਨਾਂ ਗੱਲਾਂ ਨਾਲੋਂ ਲੋਕਾਂ ਨੂੰ ਇਹ ਦੱਸੋ ਕਿ ਤੁਸੀਂ ਲੋਕਾਂ ਦਾ ਕੀ ਸਵਾਰੋਗੇ। ਊਂ ਤਾਂ ਇਹ ਕਹਿੰਦੇ ਸਾਡਾ ਰੌਲਾ ਹੈ, ਠੀਕ ਹੈ। ਇਸੇ ਭੁਲੇਖੇ 'ਚ ਕਿ ਮੈਂ ਇੰਨੀ ਮਦਦ ਕੀਤੀ ਹੈ ਮੁੱਖ ਮੰਤਰੀ ਦੀ ਕਿ ਮੈਂ ਢਿੱਲੋਂ ਦੇ ਉਲਟ ਵਿਜੀਲੈਂਸ ਦਾ ਟਾਊਟ ਬਣਿਆ। ਇਹਨਾਂ ਨੇ ਕਿਹਾ ਕਿ ਮੈਨੂੰ ਚੀਫ ਮਿਨਿਸਟਰ ਨੇ ਕੀ ਕਹਿਣਾ, ਤੇ ਇੱਕ ਫੇਕ ਵੀਡੀਓ ਪਾਤੀ ਚੀਫ ਮਿਨਿਸਟਰ ਦੀ ਸੁਖਬੀਰ ਸਿੰਘ ਬਾਦਲ ਤੋਂ ਨੰਬਰ ਬਣਾਉਣ ਵਾਸਤੇ, ਤੇ ਉਸ ਫੇਕ ਵੀਡੀਓ 'ਚ ਦਸ ਬਾਰਾਂ ਦਿਨ ਅੰਦਰ ਲਾ ਕੇ ਆਏ ਨੇ ਜਨਾਬ। ਫਰੀਦਕੋਟ ਦੇ ਲੋਕਾਂ ਨੂੰ ਇਹ ਦੱਸੇ ਕਿ ਇਹਦੀ ਲਿਜਿਟਮੇਟ ਕਮਾਈ ਕੀ ਹੈ, ਇਹਦਾ ਤਾਮਝਾਮ ਕਿੱਥੋਂ ਚੱਲਦਾ। ਇੱਕ ਤਾਂ ਮੰਨ ਲਿਆ ਕਿ ਸਰ ਸੁਖਬੀਰ ਸਿੰਘ ਬਾਦਲ ਤੋਂ ਤਨਖਾਹ ਲੈਂਦਾ, ਇਹਨੂੰ ਸਿਰਫ ਤੇ ਸਿਰਫ ਉੱਥੇ ਥਾਂ ਮਿਲੀ ਸੀ ਮੇਰੀਆਂ ਚੁਗਲੀਆਂ ਕਰਕੇ, ਮੇਰੇ ਸੁਖਬੀਰ ਸਿੰਘ ਬਾਦਲ ਨਾਲ ਤੇ ਬਿਕਰਮ ਸਿੰਘ ਮਜੀਠੀਆ ਨਾਲ ਡਿਫਰੈਂਸ ਪਵਾ ਕੇ, ਚੁਗਲੀਆਂ ਕਰ ਕਰਕੇ। ਸੋ ਇਸ ਕਰਕੇ ਜਿਹੜੇ ਬੰਦੇ ਨੂੰ ਇਹ ਲੱਗਦਾ ਹੁੰਦਾ ਕਿ ਯਾਰ ਇਹਦੇ ਉਲਟ ਹੀ ਮੈਂ ਬੋਲ ਬੋਲ ਕੇ ਇੱਥੇ ਤੱਕ ਆਇਆ, ਸੋ ਇਹ ਜੋ ਇਹਨੂੰ ਮਿਲਿਆ ਉਹ ਮੇਰੇ ਉਲਟ ਬੋਲ ਕੇ ਮਿਲਿਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F News Punjab ਤੇ ਮੈਂ ਤੁਹਾਡਾ ਆਪਣਾ ਜਗਦੀਸ਼ ਬਾਂਬਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਫਰੀਦਕੋਟ ਦੇ ਵਿੱਚ ਇੱਕ ਵਾਇਰਲ ਵੀਡੀਓ ਹੋ ਰਹੀ ਹੈ ਅਕਾਲੀ ਆਗੂ ਪਰਮਬੰਸ ਸਿੰਘ ਬੰਟੀ ਰੋਮਾਣਾ ਦੀ, ਜਿਨ੍ਹਾਂ ਨੇ ਸਿੱਧੇ ਸਿੱਧੇ ਕਾਂਗਰਸੀ ਵਿਧਾਇਕ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਦੇ ਉੱਪਰ ਦੋਸ਼ ਲਾਏ ਹੈ। ਉਸੇ ਨੂੰ ਲੈ ਕੇ ਢਿੱਲੋਂ ਸਾਹਿਬ ਨਾਲ ਗੱਲ ਕਰਦੇ ਹਾਂ। ਢਿੱਲੋਂ ਸਾਹਿਬ, ਵੀਡੀਓ ਇੱਕ ਵਾਇਰਲ ਹੋ ਰਹੀ ਹੈ ਪਰਮਬੰਸ ਸਿੰਘ ਬੰਟੀ ਰੋਮਾਣਾ ਦੀ, ਤੁਹਾਡੇ ਤੇ ਕਾਫੀ ਗੰਭੀਰ ਦੋਸ਼ ਲਾਏ ਜਾ ਰਹੇ ਹੈ, ਕਿਵੇਂ ਦੇਖਦੇ?
ਦੇਖੋ, ਜਿਹੜੇ ਮੇਰੇ ਦੋਸਤ ਹੈ ਅਕਾਲੀ ਦਲ ਦੇ ਕੈਂਡੀਡੇਟ ਬੰਟੀ ਰੋਮਾਣਾ, ਉਹਨਾਂ ਦੀ ਸਾਰੀ ਜ਼ਿੰਦਗੀ ਤੇ ਸਾਰੀ ਸਿਆਸਤ ਮੇਰੇ ਉਲਟ ਬੋਲਣ ਤੇ ਲੰਘ ਜਾਣੀ ਹੈ। ਉਹਨਾਂ ਦਾ ਮੇਨ ਮਕਸਦ ਇਹ ਨਹੀਂ, ਤੁਸੀਂ ਕਦੀ ਉਹਨਾਂ ਦੀ ਸਪੀਚ ਸੁਣ ਲਓ, ਉਹ ਕਦੀ ਆਪਦੀ ਸਪੀਚ ਵਿੱਚ ਕੋਈ ਇਹ ਗੱਲ ਨਹੀਂ ਕਹਿੰਦੇ ਕਿ ਮੈਂ ਫਰੀਦਕੋਟ ਇਲਾਕੇ ਦੇ ਲੋਕਾਂ ਵਾਸਤੇ ਆਹ ਕੰਮ ਕਰੂੰਗਾ ਜਾਂ ਮੈਂ ਫਰੀਦਕੋਟ ਇਲਾਕੇ ਦੇ ਲੋਕਾਂ ਦੀਆਂ ਆਹ ਮੁਸ਼ਕਲਾਂ ਦੂਰ ਕਰੂੰਗਾ। ਨਾ ਹੀ ਉਹ ਕਦੀ ਇਹ ਗੱਲ ਕਹਿੰਦੇ ਆ ਕਿ ਮੈਂ ਫਰੀਦਕੋਟ ਇਲਾਕੇ ਵਾਸਤੇ ਆਹ ਕੰਮ ਕਰਵਾਏ ਆ।
ਉਹ ਸਿਰਫ ਤੇ ਸਿਰਫ ਇੱਕ ਰਾਜਨੀਤੀ ਕਰਦੇ ਆ। ਉਹ ਇਹ ਕਰਦੇ ਆ ਕਿ ਉਹ ਜਿਹੜਾ ਉਹਨਾਂ ਦਾ ਵਿਰੋਧੀ ਹੈ, ਦੱਬ ਕੇ ਉਹਦੇ ਉਲਟ ਝੂਠ ਤੂਫਾਨ ਬੋਲਦੇ ਆ। ਮੈਂ ਜਿਹੜੀ ਪੋਜ਼ਿਟਿਵ ਰਾਜਨੀਤੀ ਕਰਦਾ, ਮੇਰੀ ਕਦੀ ਸਪੀਚ ਸੁਣ ਲਿਓ, ਮੈਂ ਹਮੇਸ਼ਾ ਆਪਦੇ ਕੀਤੇ ਹੋਏ ਕੰਮ ਦੱਸਦਾ ਤੇ ਜੋ ਮੈਂ ਕਰਨਾ ਇਲਾਕੇ ਵਾਸਤੇ ਜਾਂ ਸੰਗਤਾਂ ਵਾਸਤੇ ਉਹ ਦੱਸਦਾ। ਮੈਨੂੰ ਫਕਰ ਹੈ, ਮੈਨੂੰ ਮਾਣ ਹੈ। ਪਹਿਲਾਂ ਮੈਂ ਅਕਾਲੀ ਦਲ ਸੀਗਾ, ਉਦੋਂ ਵੀ ਦੱਬ ਕੇ ਲੋਕਾਂ ਦੇ ਕੰਮ ਕੀਤੇ ਤੇ ਮੇਰੇ ਕੰਮ ਤੁਸੀਂ ਪਿੰਡਾਂ ਜਾ ਕੇ ਲੋਕਾਂ ਨੂੰ ਪੁੱਛ ਸਕਦੇ ਹੋ ਜਾਂ ਸ਼ਹਿਰ 'ਚ ਮੈਂ ਕੀ ਕੁਛ ਕੀਤਾ। ਉਹ ਕੰਮ ਕੀਤੇ ਆ ਜਿਹੜੇ ਲੋਕਾਂ ਦੀ ਸਭ ਤੋਂ ਵੱਡੀ ਲੋੜ ਸੀਗੀ, ਚਾਹੇ ਨਹਿਰੀ ਪਾਣੀ ਦੀ ਗੱਲ ਹੋਵੇ, ਚਾਹੇ ਕੱਸੀਆਂ ਦੀ ਗੱਲ ਹੋਵੇ, ਚਾਹੇ ਸਭ ਤੋਂ ਵੱਡੀ ਗੱਲ ਇਹ ਹੈ ਕਿਉਂਕਿ ਠਾੜ ਦੇ ਇਲਾਕੇ ਵਿੱਚ ਪਾਣੀ ਦੀ ਕਿੱਲਤ ਬੜੀ ਹੈ, ਪੀਣ ਵਾਲੇ ਪਾਣੀ ਦੀ ਗੱਲ ਹੋਵੇ, ਵਾਟਰ ਵਰਕਸਾਂ ਦੀ ਗੱਲ ਹੋਵੇ, ਚਾਹੇ ਨਹਿਰੀ ਜਿਹੜੀਆਂ ਅੰਡਰਗਰਾਉਂਡ ਪਾਈਪਾਂ ਉਹਨਾਂ ਦੀ ਗੱਲ ਹੋਵੇ, ਖਾਲਿਆਂ ਦੀ ਗੱਲ ਹੋਵੇ, ਸੜਕਾਂ ਦੀ ਗੱਲ ਹੋਵੇ। ਉਹ ਵੀ ਸ਼ਹਿਰ ਵਿੱਚ ਸਭ ਤੋਂ ਪੁਰਾਣੀ ਮੰਗ ਸੀ ਜਿਹਦਾ ਸੁਖਬੀਰ ਸਿੰਘ ਬਾਦਲ ਨੇ ਤਿੰਨ ਵਾਰੀ ਨੀਂਹ ਪੱਥਰ ਰੱਖਿਆ ਸੀ ਸੀਵਰੇਜ ਫਰੀਦਕੋਟ ਸ਼ਹਿਰ ਵਾਸਤੇ। ਤੇ ਸਾ ਸੁਖਬੀਰ ਸਿੰਘ ਬਾਦਲ ਬੰਟੀ ਰਮਾਣੇ ਨਾਲ ਤਾਂ ਵਿਚਾਰੇ ਨਾਲ ਮੇਰਾ ਕੋਈ ਮੁਕਾਬਲਾ ਨਹੀਂ, ਪਰ ਜਿਹਨੂੰ ਇਹ ਮੈਂ ਸਮਝਦਾ ਸਾ ਸੁਖਬੀਰ ਸਿੰਘ ਬਾਦਲ ਦੇ ਸਿਰ ਤੇ ਸਿਆਸਤ ਕਰਦਾ ਹੈ, ਸਾ ਸੁਖਬੀਰ ਸਿੰਘ ਬਾਦਲ ਨੇ ਤਿੰਨ ਵਾਰੀ ਨੀਂਹ ਪੱਥਰ ਰੱਖਿਆ ਫਰੀਦਕੋਟ ਸੀਵਰੇਜ ਦਾ। ਤੇ ਜਿੰਨੀ ਤਾਕਤ ਸੁਖਬੀਰ ਸਿੰਘ ਬਾਦਲ ਕੋਲ ਲੋਕਾਂ ਨੇ ਬਖਸ਼ੀ ਹੈ, ਮੇਰੇ ਕੋਲ ਤਾਂ ਉਹਦੇ ਮੁਕਾਬਲੇ ਕੁਝ ਵੀ ਤਾਕਤ ਨਹੀਂ ਸੀ। ਪਰ ਸਾ ਸੁਖਬੀਰ ਸਿੰਘ ਬਾਦਲ ਨੇ ਸੀਵਰੇਜ ਨਹੀਂ ਪਵਾਇਆ, ਫਰੀਦਕੋਟ ਦਾ ਸੀਵਰੇਜ ਕਿੱਕੀ ਢਿੱਲੋਂ ਨੇ ਪਵਾਇਆ, ਲੋਕਾਂ ਦੇ ਦਾਸ ਨੇ। ਸੋ ਮੈਂ ਬੰਟੀ ਰਮਾਣਾ ਜੀ ਨੂੰ ਇਹ ਕਹਿਣਾ ਚਾਹੁੰਦਾ ਕਿ ਦੋਸਤ, ਮੈਨੂੰ ਗਾਲਾਂ ਕੱਢਣ ਨਾਲ, ਇਹ ਕਹਿਣ ਨਾਲ ਕਿ ਮੈਂ ਇਹਨੂੰ ਜੇਲ੍ਹ 'ਚ ਪਾ ਦੂੰਗਾ, ਮੈਂ ਇਹਨੂੰ ਪੁੱਠਾ ਟੰਗ ਦੂੰਗਾ, ਮੈਂ ਆਹ ਕਰ ਦੂੰਗਾ, ਮੈਂ ਉਹ ਕਰ ਦੂੰਗਾ, ਇਹਨਾਂ ਗੱਲਾਂ ਨਾਲੋਂ ਲੋਕਾਂ ਨੂੰ ਇਹ ਦੱਸੋ ਕਿ ਤੁਸੀਂ ਲੋਕਾਂ ਦਾ ਕੀ ਸਵਾਰੋਗੇ। ਮੈਨੂੰ ਮੇਰਾ ਨੁਕਸਾਨ ਕਰਨ ਵਿੱਚ ਲੋਕਾਂ ਦਾ ਕੋਈ ਫਾਇਦਾ ਨਹੀਂ ਹੋਣਾ। ਉਹ ਤੁਹਾਡੀ ਜਾਤੀ ਜਿਹੜੀ ਤੁਸੀਂ ਮੇਰੇ ਨਾਲ ਵਿਰੋਧਤਾ ਰੱਖੀ ਬੈਠੇ ਹੋ, ਉਹ ਅੰਦਰੋਂ ਦਿਲੋਂ ਉਹ ਭੜਕਦੀ ਹੈ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਹੈਰਾਨੀ ਦੀ ਗੱਲ ਹੋਈ ਐਤਕੀ ਜਦੋਂ, ਕਿਉਂਕਿ ਸਾਰਿਆਂ ਨੂੰ ਪਤਾ ਮੇਰੀ ਭਗਵੰਤ ਸਿੰਘ ਮਾਨ ਨਾਲ ਨਹੀਂ ਬਣਦੀ। ਭਗਵੰਤ ਸਿੰਘ ਮਾਨ ਚਾਹੁੰਦੇ ਸੀ ਕਿ ਮੈਂ ਉਹਨਾਂ ਦੀ ਮਿੰਨਤ ਕੱਢਾਂ, ਤੇ ਨਹੀਂ ਤਾਂ ਉਹ ਕਹਿੰਦੇ ਸੀ ਬਈ ਮੈਂ ਪਰਚਾ ਦੇਵਾਂਗਾ।
ਮੈਂ ਬਿਹਤਰ ਸਮਝਿਆ ਕਿ ਨੀਵੀਂ ਨਹੀਂ ਪਾਉਣੀ, ਕੋਈ ਮਾੜਾ ਕੰਮ ਨਹੀਂ ਕੀਤਾ। ਇੱਕ ਸਾਲ ਭਗਵੰਤ ਸਿੰਘ ਮਾਨ ਨੇ ਮੇਰੀ ਇਨਕੁਆਇਰੀ ਕਰਾਈ, ਇੱਕ ਸਾਲ ਹਰੇਕ ਚੀਜ਼ ਫੋਲੀ, ਸਭ ਕੁਝ ਦੇਖਿਆ, ਜੋ ਕੂੜ ਪ੍ਰਚਾਰ ਜਿਹੜਾ ਕੁਝ ਬੰਟੀ ਰੋਮਾਣਾ ਜੀ ਕਹਿੰਦੇ ਆ, ਇਹ ਆਪ ਜਾ ਜਾ ਕੇ ਵੀਹ ਵਾਰੀ ਵਿਜੀਲੈਂਸ ਦੇ ਦਫ਼ਤਰ ਗਏ ਹੋਣਗੇ ਬੰਟੀ ਰੋਮਾਣਾ ਜੀ, ਸਾਰੀਆਂ ਸ਼ਿਕਾਇਤਾਂ ਲੈ ਕੇ, ਸਾਰੀਆਂ ਝੂਠੀਆਂ ਆਪਦੇ ਕਾਗਜ਼ ਮਤਲਬ ਸ਼ਿਕਾਇਤਾਂ ਲੈ ਕੇ ਕਿ ਕਿਵੇਂ ਨਾ ਕਿਵੇਂ ਮੈਂ ਢਿੱਲੋਂ ਨੂੰ ਫਸਾਵਾਂ, ਕਿਉਂਕਿ ਜਿੰਨੀ ਦੇਰ ਇਹ ਬੈਠਾ ਮੈਨੂੰ ਰਾਹ ਨਹੀਂ ਮਿਲ ਰਿਹਾ ਅੱਗੇ ਜਾਣ ਦਾ। ਸੋ ਇਸ ਕਰਕੇ ਇਹਨਾਂ ਨੇ ਵੀ ਭਗਵੰਤ ਮਾਨ ਦਾ ਹੱਥ ਠੋਕ ਬਣ ਕੇ ਪੂਰੀ ਕੋਸ਼ਿਸ਼ ਕੀਤੀ, ਪਰ ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ, ਚੀਫ ਮਿਨਿਸਟਰ ਨੇ ਵੀ ਜੋ ਹੋ ਸਕਿਆ ਕੀਤਾ। ਮੈਂ ਨਹੀਂ ਕਹਿਣਾ, ਮੈਂ ਤਾਂ ਇੰਨੀ ਗੱਲ ਕਹਿਣਾ ਕਿ ਜਿਹੜਾ ਮੇਰਾ ਕੇਸ ਦਾ ਚਲਾਨ ਦਿੱਤਾ, ਉਹ ਚਲਾਨ ਹੀ ਪੜ੍ਹ ਲਓ, ਉਹਦੇ 'ਚ ਤੁਹਾਨੂੰ ਸਭ ਕੁਝ ਪਤਾ ਲੱਗ ਜੂ, ਕੋਈ ਕਸਰ ਨਹੀਂ ਛੱਡੀ। ਜਦੋਂ ਚੀਫ ਮਿਨਿਸਟਰ ਜਾਤੀ ਤੌਰ ਤੇ ਤੇ ਇਹੋ ਜਿਹਾ ਉਹਨੂੰ ਸਾਥੀ ਮਿਲਿਆ ਹੋਵੇ ਪੈਰਵਾਈ ਕਰਨ ਵਾਲਾ, ਊਂ ਤਾਂ ਇਹ ਕਹਿੰਦੇ ਸਾਡਾ ਰੌਲਾ ਠੀਕ ਹੈ, ਇਸੇ ਭੁਲੇਖੇ 'ਚ ਕਿ ਮੈਂ ਇੰਨੀ ਮਦਦ ਕੀਤੀ ਹੈ ਮੁੱਖ ਮੰਤਰੀ ਦੀ ਕਿ ਮੈਂ ਢਿੱਲੋਂ ਦੇ ਉਲਟ ਵਿਜੀਲੈਂਸ ਦਾ ਟਾਊਟ ਬਣਿਆ। ਇਹਨਾਂ ਨੇ ਕਿਹਾ ਕਿ ਮੈਨੂੰ ਚੀਫ ਮਿਨਿਸਟਰ ਨੇ ਕੀ ਕਹਿਣਾ, ਤੇ ਇੱਕ ਫੇਕ ਵੀਡੀਓ ਪਾਤੀ ਚੀਫ ਮਿਨਿਸਟਰ ਦੀ ਸੁਖਬੀਰ ਸਿੰਘ ਬਾਦਲ ਕੋ ਨੰਬਰ ਬਣਾਉਣ ਵਾਸਤੇ, ਤੇ ਉਸ ਫੇਕ ਵੀਡੀਓ 'ਚ ਦਸ ਬਾਰਾਂ ਦਿਨ ਅੰਦਰ ਲਾ ਕੇ ਆਏ ਨੇ ਜਨਾਬ। ਤੇ ਜਿੱਦਣ ਇਹਨਾਂ ਨੂੰ ਫੜ ਕੇ ਲੈ ਕੇ ਗਏ ਸੀ ਨਾ, ਮੈਂ ਤਾਂ ਗਿਆ ਸੀ ਮਰਦਾਂ ਵਾਂਗੂ, ਆਪ ਗਿਆ ਸੀ ਐਸਐਸਪੀ ਦਫ਼ਤਰ ਚੱਲ ਕੇ, ਤੇ ਜਿੱਦਣ ਇਹਨੂੰ ਫੜ ਕੇ ਲੈ ਕੇ ਗਏ ਸੀ, ਇਹਦੀ ਉਹ ਨਿਊਜ਼ ਅਠਾਰਾਂ ਤੇ ਵੀਡੀਓ ਆਉਂਦੀ ਹੁੰਦੀ ਜਦੋਂ ਥਾਣੇ ਲੈ ਗਏ ਤੇ ਇਹ ਰੋਈ ਜਾਂਦਾ ਸੀ ਵਿਚਾਰਾ। ਸੋ ਮੇਰੀ ਇਹ ਬੇਨਤੀ ਹੈ, ਮੇਰਾ ਨੁਕਸਾਨ ਕਰਨ ਨਾਲ ਲੋਕਾਂ ਦਾ ਫਾਇਦਾ ਨਹੀਂ ਹੋਣਾ ਕੋਈ, ਤੇ ਪ੍ਰਮਾਤਮਾ ਨੇ ਅਜੇ ਤੱਕ ਤਾਂ ਤੈਨੂੰ ਕੋਈ ਐਡੀ ਸ਼ਕਤੀ ਦਿੱਤੀ ਨਹੀਂ, ਤੇ ਜਦੋਂ ਕਿਤੇ ਦੇਊਗਾ ਤੇ ਭਾਈ ਉਧਰ ਜੋ ਤੇਰੇ ਤੋਂ ਹੁੰਦਾ ਕਰ ਲਈ। ਮੈਂ ਮੁੱਖ ਮੰਤਰੀ ਤੋਂ ਡਰਿਆ, ਤੂੰ ਮੁੱਖ ਮੰਤਰੀ ਬਣ ਨਹੀਂ ਸਕਦਾ ਸਾਰੀ ਉਮਰ, ਠੀਕ ਹੈ। ਸੋ ਇਸ ਕਰਕੇ ਜੋ ਤੇਰੇ ਤੋਂ ਹੋਇਆ ਕਰ ਲਈ। ਪਰ ਅੱਜ ਜੇ ਵੋਟਾਂ ਲੈਣੀਆਂ ਫਰੀਦਕੋਟੋਂ ਤਾਂ ਲੋਕਾਂ ਨੂੰ ਇਹ ਦੱਸੋ ਕਿ ਤੁਸੀਂ ਲੋਕਾਂ ਦਾ ਕੀ ਸਵਾਰੋਗੇ ਜਾਂ ਤੁਸੀਂ ਲੋਕਾਂ ਦਾ ਕੀ ਕੀਤਾ, ਕੀ ਕਰਕੇ ਦਿਖਾਇਆ। ਇਹਦੇ ਕੋਲ ਪੂਰੀ ਜਦੋਂ ਅਕਾਲੀ ਦਲ ਦਾ ਰਾਜ ਸੀਗਾ ਦੋ ਹਜ਼ਾਰ ਸੱਤ ਤੋਂ ਬਾਰਾਂ ਤੇ ਫਿਰ ਬਾਰਾਂ ਤੋਂ ਸਤਾਰਾਂ, ਇਹ ਚੁਗਲੀਆਂ ਕਰ ਕਰ ਕਿਤੇ ਦੀਪ ਮਲਹੋਤਰੇ ਦੀਆਂ, ਕਿਤੇ ਕਿਸੇ ਦੀਆਂ, ਇਹ ਸਾਰੀਆਂ ਪਾਵਰਾਂ ਲਈ ਬੈਠਾ ਸੀ। ਤੇ ਕੀ ਕੀਤਾ ਇਹਨੇ ਲੋਕਾਂ ਨੂੰ ਦੱਸੇ ਕਿ ਮੈਂ ਕੀ ਕੀਤਾ, ਆਪਦੇ ਕੀਤੇ ਕੰਮਾਂ ਤੇ ਵੋਟਾਂ ਲਵੇ। ਨਾਲੇ ਦੂਜੀ ਗੱਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਦੇਖੋ, ਇਹਦੀ ਸਿਆਸਤ ਸਿਰਫ ਤੇ ਸਿਰਫ ਸੀਮਤ ਹੈ, ਕਿਉਂਕਿ ਮੈਂ ਅੱਗੇ ਵੀ ਕਿਹਾ, ਇੱਕ ਹੋਰ ਪ੍ਰਸ਼ ਮੈਂ ਚੈਨਲ ਤੇ ਵੀ ਕਿਹਾ, ਬੰਟੀ ਰੋਮਾਣਾ ਫਰੀਦਕੋਟ ਦੇ ਲੋਕਾਂ ਨੂੰ ਇਹ ਦੱਸੇ ਕਿ ਇਹਦੀ ਲਿਜਿਟਮੇਟ ਕਮਾਈ ਕੀ ਹੈ, ਇਹਦਾ ਤਾਮਝਾਮ ਕਿੱਥੋਂ ਚੱਲਦਾ। ਇੱਕ ਤਾਂ ਮੰਨ ਲਿਆ ਕਿ ਸਰ ਸੁਖਬੀਰ ਸਿੰਘ ਬਾਦਲ ਤੋਂ ਤਨਖਾਹ ਲੈਂਦਾ, ਠੀਕ ਹੈ, ਇੱਕ ਇਹ ਦੱਸੇ ਕਿ ਕਿੱਥੋਂ ਚੱਲਦਾ। ਨਾ ਇੱਕ ਨਾ ਤੇ ਜ਼ਮੀਨ ਇਹਦਾ ਇਹਦਾ ਇਲੈਕਸ਼ਨ ਦਾ ਐਫੀਡੇਵਿਟ ਕਢਾ ਲਓ, ਜਿਹੜਾ ਇਲੈਕਸ਼ਨ ਦਾ, ਤੇ ਇਹਦਾ ਤਾਮਾ ਜਾਮਾ ਦੇਖ ਲਓ। ਸੋ ਇਸ ਕਰਕੇ ਮੈਂ ਇਹਨੂੰ ਸਾਥੀ ਨੂੰ ਕਹਿਣਾ ਚਾਹੁੰਦਾ, ਕਿਸੇ ਦੀ ਸ਼ਰਾਫਤ ਨੂੰ ਕਮਜ਼ੋਰੀ ਨਹੀਂ ਸਮਝੀਦਾ, ਕਿਉਂਕਿ ਸੜਕ ਤੇ ਬਥੇਰੇ ਲੁੱਟਰ ਤੁਰੇ ਫਿਰਦੇ ਆ। ਇਹ ਜ਼ਰੂਰੀ ਨਹੀਂ ਕਿ ਜਿਹੜਾ ਹਰੇਕ ਗੱਡੀ ਮਗਰ ਭੱਜਦਾ ਤੇ ਗੱਡੀ ਨੇ ਉਹਦੇ ਪਿੱਛੇ ਬ੍ਰੇਕ ਮਾਰਨੀ ਹੈ। ਸੋ ਇਸ ਕਰਕੇ ਆਪਦੇ ਕੰਮ ਨਾਲ ਮਤਲਬ ਰੱਖੇ, ਲੋਕਾਂ ਨੂੰ ਦੱਸੇ, ਤੇ ਜਿੱਦਣ ਕਿਤੇ ਇਹਦੇ ਕੋਲ ਸ਼ਕਤੀ ਆਈ, ਜੋ ਕਰਨਾ ਉਦਣ ਕਰ ਲੇ। ਐਵੇਂ ਫਜ਼ੂਲ ਦੀਆਂ ਮੜਕਾਂ ਮਾਰਨ ਦਾ ਫਾਇਦਾ ਨਹੀਂ, ਜੋ ਹੁੰਦਾ ਇਹ ਤੋਂ ਕਰ ਲੇ, ਮੈਂ ਇਹਨੂੰ ਕਹਿਣਾ।
ਤੇ ਉਸ ਤੁਹਾਡੇ ਨਾਲ ਪਿਆਰ ਜ਼ਿਆਦਾ ਲੱਗਦਾ, ਲੀਡਰ ਤਾਂ ਹੋਰ ਵੀ ਹੈਗੇ ਆ, ਜੇ ਆਪਾਂ ਗੱਲ ਕਰ ਲਈਏ ਹੋਰਾਂ ਨਾਲ ਵੀ ਮਤਲਬ ਕੰਟਰੋਵਰਸੀ ਦੀ ਗੱਲ ਕਰ ਸਕਦੇ ਹਾਂ, ਤੁਹਾਡੇ ਨਾਲ ਹੀ ਇੰਨਾ ਪਿਆਰ ਕਿਉਂਕਿ ਇੱਕ ਪਾਰਟੀ 'ਚ ਰਹੇ ਆ ਤਾਂ ਕਰਕੇ ਇਹ ਇੰਨਾ ਈਰਖਾ ਜਾਂ ਇੰਨਾ ਤੁਹਾਡੇ ਨਾਲ ਮਤਲਬ ਬਿਆਨਬਾਜ਼ੀ ਦੇ ਉੱਤੇ ਆਉਂਦੇ ਆ?
ਦੇਖੋ, ਮੈਨੂੰ ਨਹੀਂ ਸਮਝ ਆਉਂਦੀ ਵਿਚਾਰੇ ਨੂੰ ਕੀ ਦੁੱਖ ਹੈ। ਇਹਨੇ ਬਹੁਤ ਉਦੋਂ ਸਰ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਕੋ ਚੁਗਲੀਆਂ ਕਰ ਕਰਕੇ ਸਾਡਾ ਫਰਕ ਪਾਉਣ ਦੀ ਕੋਸ਼ਿਸ਼ ਕੀਤੀ, ਕੀ ਪਾਇਆ ਵੀ ਬਹੁਤ ਚੁਗਲੀਆਂ ਕਰ ਕਰ, ਕਿਉਂਕਿ ਚੁਗਲੀਆਂ ਦਾ ਮਾਸਟਰ ਹੈ। ਹੁਣ ਵੀ ਸਾਰੇ ਅਕਾਲੀ ਦਲ ਵਾਲੇ ਮੈਨੂੰ ਹੱਸ ਦਿੰਦੇ ਆ ਕਿ ਯਾਰ ਤੂੰ ਚਲੇ ਗਿਆ ਤੇ ਇਹਨੂੰ ਸਾਡੇ ਪੇਸ਼ ਪਾ ਗਿਆ ਚੁਗਲਖੋਰ ਨੂੰ। ਤੇ ਸਾਰਾ ਦਿਨ ਹੁਣ ਵੀ ਲੋਕਾਂ ਦੀਆਂ ਬਸ ਸਾਰਾ ਦਿਨ ਉਹਨਾਂ ਕੋਲ ਚੁਗਲੀਆਂ ਕਰੀ ਜਾਂਦਾ। ਤੇ ਸਰ ਸੁਖਬੀਰ ਸਿੰਘ ਬਾਦਲ ਨਹੀਂ ਸਮਝਦੇ ਕਿ ਇਹਨਾਂ ਚੁਗਲਖੋਰਾਂ ਕਰਕੇ ਅੱਜ ਉਹਨਾਂ ਦੇ ਇਹ ਹਾਲਾਤ ਆ, ਕਿੱਥੋਂ ਅਕਾਲੀ ਦਲ ਕਿੱਥੇ ਆ ਗਿਆ। ਸੋ ਇਸ ਕਰਕੇ ਚਾਹੇ ਮੇਰੇ ਡਿਫਰੈਂਸ ਹੈ ਸੁਖਬੀਰ ਸਿੰਘ ਬਾਦਲ ਨਾਲ, ਹਮੇਸ਼ਾ ਜਦੋਂ ਮੈਂ ਪ੍ਰੈਸ 'ਚ ਸਪੀਚ 'ਚ ਐਡਰੈਸ ਕਰਦਾ, ਮੈਂ ਹਮੇਸ਼ਾ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦਾ, ਹਮੇਸ਼ਾ ਸਾਹਿਬ ਬਿਕਰਮ ਸਿੰਘ ਮਜੀਠੀਆ ਕਹਿੰਦਾ। ਕਿਸੇ ਦੀ ਇੱਜ਼ਤ ਚਾਹੇ ਵਿਰੋਧੀ ਵੀ ਹੋਵੇ, ਜੇ ਉਹਦੀ ਤੁਸੀਂ ਇੱਜ਼ਤ ਨਾਲ ਨਾਂ ਲਓਗੇ ਤੇ ਉਹ 'ਚ ਕੋਈ ਬੰਦਾ ਘਟਦਾ ਨਹੀਂ। ਲੋਕਾਂ ਨੂੰ ਸਾਰਿਆਂ ਨੂੰ ਪਤਾ ਕੌਣ ਕਿਹੋ ਜਿਹਾ ਇਨਸਾਨ ਆ ਤੇ ਕੌਣ ਕਿਹੋ ਜਿਹਾ ਇਨਸਾਨ। ਠੀਕ ਹੈ, ਅਸੀਂ ਗੱਲ ਕਹਿਣੀ ਹੈ, ਜੇ ਉਹਨਾਂ ਨੇ ਕੋਈ ਗਲਤੀਆਂ ਕੀਤੀਆਂ ਕਹੋ, ਪਰ ਕਿਸੇ ਨੂੰ ਮੂੰਹੋਂ ਉਹਦਾ ਨਾਮ ਗਲਤ ਬੋਲ ਕੇ ਜਾਂ ਕੁਝ ਕਹਿ ਕੇ ਉਹਦੇ ਨਾਲ ਕੋਈ ਘਟਦਾ ਨਹੀਂ। ਸੋ ਇਸ ਕਰਕੇ ਜਿਹੜੀ ਤੁਸੀਂ ਗੱਲ ਕਹੀ ਹੈ ਮੈਨੂੰ ਕਿ ਇਹਨੂੰ ਸਿਰਫ ਤੇ ਸਿਰਫ ਉੱਥੇ ਥਾਂ ਮਿਲੀ ਸੀ ਮੇਰੀਆਂ ਚੁਗਲੀਆਂ ਕਰਕੇ, ਮੇਰੇ ਸੁਖਬੀਰ ਸਿੰਘ ਬਾਦਲ ਨਾਲ ਤੇ ਬਿਕਰਮ ਸਿੰਘ ਮਜੀਠੀਆ ਨਾਲ ਡਿਫਰੈਂਸ ਪਵਾ ਕੇ, ਚੁਗਲੀਆਂ ਕਰ ਕਰਕੇ। ਸੋ ਇਸ ਕਰਕੇ ਜਿਹੜੇ ਬੰਦੇ ਨੂੰ ਇਹ ਲੱਗਦਾ ਹੁੰਦਾ ਕਿ ਯਾਰ ਇਹਦੇ ਉਲਟ ਹੀ ਮੈਂ ਬੋਲ ਬੋਲ ਕੇ ਇੱਥੇ ਤੱਕ ਆਇਆ, ਸੋ ਇਹ ਜੋ ਇਹਨੂੰ ਮਿਲਿਆ ਉਹ ਮੇਰੇ ਉਲਟ ਬੋਲ ਕੇ ਮਿਲਿਆ, ਸੋ ਇਹ ਸੋਚਦਾ ਗਾਂਹ ਵੀ, ਪਰ ਉੱਥੇ ਫਰਕ ਸੀ ਗੱਲ। ਜੋ ਕੁਝ ਹੁਣ ਤੱਕ ਇਹਨੂੰ ਮਿਲਿਆ ਉਹ ਸੁਖਬੀਰ ਸਿੰਘ ਬਾਦਲ ਨੇ ਦਿੱਤਾ, ਕਿਉਂਕਿ ਇਹਨੂੰ ਚੁਗਲੀਆਂ ਕਰਨ ਦੀ ਆਦਤ ਹੈ ਤੇ ਉਹਨਾਂ ਨੂੰ ਸੁਣਨ ਦੀ ਆਦਤ ਹੈ। ਪਰ ਜਿਹੜੇ ਲੋਕ ਨੇ ਨਾ ਜਿਨ੍ਹਾਂ ਨੇ ਵੋਟਾਂ ਪਾਉਣੀਆਂ, ਉਹਨਾਂ ਨੇ ਚੁਗਲੀਆਂ ਤੋਂ ਕੁਝ ਨਹੀਂ ਲੈਣਾ। ਉਹਨਾਂ ਨੇ ਤਾਂ ਇਹ ਦੇਖਣਾ ਕਿ ਬੰਟੀ ਰੋਮਾਣੇ ਨੇ ਉਹਨਾਂ ਵਾਸਤੇ ਕੀ ਕੀਤਾ, ਕੀ ਕਰ ਸਕਦਾ, ਕਿੱਕੀ ਢਿੱਲੋਂ ਨੇ ਉਹਨਾਂ ਦੇ ਕੀ ਕੰਮ ਕੀਤੇ ਆ ਤੇ ਆਉਣ ਵਾਲੇ ਸਮੇਂ 'ਚ ਕਿੱਕੀ ਢਿੱਲੋਂ ਕੀ ਕਰੂਗਾ। ਕੀ ਮੇਰੇ ਤੇ ਉਹਨਾਂ ਨੂੰ ਯਕੀਨ ਹੈ ਕਿ ਮੈਂ ਉਹਨਾਂ ਦੇ ਤਗੜੇ ਹੋ ਕੇ ਕੰਮ ਕਰ ਸਕਦਾ ਜਾਂ ਹੋਰ ਕਿਸੇ ਤੇ ਯਕੀਨ ਹੈ? ਸੋ ਮੇਰੀ ਤਾਂ ਸਿੱਧੀ ਸੋਚ ਹੈ, ਦੱਬ ਕੇ ਲੋਕਾਂ ਦੇ ਕੰਮ ਕੀਤੇ ਆ, ਆਪਦੇ ਵਰਕਰਾਂ ਦੀ ਬਾਂਹ ਫੜੀ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਪ੍ਰਮਾਤਮਾ ਨੇ ਜਦੋਂ ਮੌਕਾ ਦਿੱਤਾ, ਜਿਹੜੀਆਂ ਰਹਿੰਦੀਆਂ ਫਰੀਦਕੋਟ ਦੀਆਂ ਮੁਸ਼ਕਲਾਂ, ਮਸਲੇ ਹੈ, ਕੋਈ ਮੇਰੇ ਵਰਕਰਾਂ ਦੇ ਰਹਿੰਦੇ ਕੰਮ ਹੈ, ਉਹ ਡਟ ਕੇ ਕਰਾਂਗੇ।
ਬਹੁਤ ਬਹੁਤ ਧੰਨਵਾਦ ਸਰ।